ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ। ਕੀ ਕਹਿਣਾ ਚਾਹੁੰਦੇ, ਜਿਹੜਾ ਹੈਗਾ ਇਹ ਹਮਲਾ ਕਿਸ ਤਰ੍ਹਾਂ ਹੋਇਆ ਤੁਹਾਡੇ ਨਾਲ, ਕੀ ਕਾਰਨ ਕੀ ਰਹੇ?
ਇੱਥੇ ਨਾ ਬਲੌਕ ਸੀਗਾ, ਇਹ ਰਾਸਤਾ ਬੰਦ ਕੀਤਾ ਹੋਇਆ ਸੀਗਾ। ਮੈਂ, ਮੇਰੇ ਨਾਨੀ ਸੱਸ ਹੈਗੇ, ਉਹ ਐਡਮਿਟ ਹੈਗੇ, ਉਹਨਾਂ ਦਾ ਪਤਾ ਲੈਣ ਅਸੀਂ ਜਾ ਰਹੇ ਸੀ। ਤਾਂ ਮੇਰੇ ਤੋਂ ਅੱਗੇ ਇੱਕ ਹੋਰ ਕਾਰ ਸੀਗੀ। ਮੈਂ ਕਾਰ 'ਚ ਉਤਰ ਕੇ ਇਹਨਾਂ ਨੂੰ, ਮੇਰੇ ਤੋਂ ਪਿੱਛੇ ਬਹੁਤ ਜ਼ਿਆਦਾ ਲੱਗ ਚੁੱਕਿਆ ਸੀਗਾ, ਤੇ ਮੈਂ ਜਦੋਂ ਇਹਨਾਂ ਨੂੰ ਆ ਕੇ ਕਿਹਾ ਵੀ ਐਵੇਂ ਕਰਕੇ ਅਸੀਂ ਹਸਪੀਟਲ ਜਾਣਾ, ਤਾਂ ਉਹਨਾਂ ਨੇ ਮਨਾ ਕਰਤਾ। ਉਹ ਕਹਿੰਦੇ ਅਸੀਂ ਕਿਸੇ ਨੂੰ ਵੀ ਅੱਗੇ ਲੰਘਣ ਨਹੀਂ ਦੇ ਸਕਦੇ, ਕਿਉਂਕਿ ਇੱਕ ਨੂੰ ਦੇਖ ਕੇ ਹੋਰ ਆਉਂਦੇ ਆ। ਚਲੋ ਅਸੀਂ ਵਾਪਸ ਆਪਣੀ ਕਾਰ ਦੇ ਵਿੱਚ ਜਾ ਕੇ ਬੈਠ ਗਏ। ਪਰ ਜਿਹੜਾ ਮੇਰੀ ਕਾਰ ਦੇ ਮੂਹਰਲੀ ਕਾਰ ਸੀ, i20 ਸੀ ਗ੍ਰੇ ਕਲਰ ਦੀ, ਠੀਕ ਹੈ, ਉਹਦੇ 'ਚੋਂ ਦੋ ਔਰਤਾਂ ਨਿਕਲੀਆਂ। ਉਹਨਾਂ ਨੇ ਜਾ ਕੇ ਇੱਥੇ ਇੱਕ ਟਰੈਕਟਰ ਖੜਾ ਸੀਗਾ ਇਸ ਤਰ੍ਹਾਂ ਲਗਾ ਕੇ, ਠੀਕ ਹੈ, ਉਹ ਟਰੈਕਟਰ ਵਾਲੇ ਨੂੰ ਜਾ ਕੇ ਰਿਕੁਐਸਟ ਕੀਤੀ। ਟਰੈਕਟਰ ਵਾਲੇ ਨੇ ਆਪਣਾ ਟਰੈਕਟਰ ਉੱਪਰ ਚੜਾਇਆ ਹੈਗਾ, ਠੀਕ ਹੈ, ਉਹਨਾਂ ਦੀ ਕਾਰ ਲੰਘ ਗਈ। ਜਦੋਂ ਹੀ ਮੈਂ ਉਹਨਾਂ ਦੇ ਪਿੱਛੇ ਮੇਰੀ ਕਾਰ ਸੀ, ਜਦੋਂ ਬੰਪਰ ਨਾਲ ਬੰਪਰ ਸੀ, ਤਾਂ ਜਦੋਂ ਹੀ ਮੈਂ ਆਪਣੀ ਕਾਰ ਅੱਗੇ ਲੈ ਕੇ ਜਾਣ ਲੱਗਿਆ ਤਾਂ ਟਰੈਕਟਰ ਵਾਲੇ ਨੇ ਮੇਰੀ ਕਾਰ ਦੇ ਸਾਈਡ ਦੇ ਉੱਤੇ ਮਾਰਿਆ। ਆਹ ਤੁਸੀਂ ਦੇਖ ਸਕਦੇ ਹੋ, ਆਹ ਸਾਰੀ ਸਾਈਡ ਉਹਨਾਂ ਨੇ ਪੂਰੀ ਛਿੱਲਤੀ, ਠੀਕ ਹੈ।
ਹਾਂ ਹਾਂ, ਕੋਈ ਇੱਥੇ ਹਾਂ ਇਹਨਾਂ ਦੇ ਫਿਰ ਅੰਦਰ
ਤਾਂ ਜਦੋਂ ਹੀ ਮੈਂ ਕਾਰ ਗਾਂਹ ਇੱਥੇ ਰੋਕੀ, ਮੇਰੀ ਕਾਰ ਗਾਂਹ ਰੋਕਦੇ ਸਾਰੇ ਹੀ ਸਾਰੇ ਪਤਾ ਨਹੀਂ ਕਿੰਨੇ ਕਾਫੀ ਜਾਣੇ ਸੀ, ਤੁਹਾਡੇ ਕੋਲ ਵੀਡੀਓ ਪਹੁੰਚ ਚੁੱਕੀ ਹੋਊਗੀ, ਤੁਸੀਂ ਦੇਖ ਸਕਦੇ ਹੋ, ਸਾਰਿਆਂ ਨੇ ਕੁੱਟਣਾ ਸ਼ੁਰੂ ਕਰਤਾ। ਸਾਰੀ ਕਾਰ ਤੋੜੀ ਪਹਿਲਾਂ, ਫਿਰ ਸਾਨੂੰ ਦੋਨਾਂ ਨੂੰ ਖਿੱਚ ਕੇ ਬਾਹਰ ਕੱਢਿਆ।
ਇਹ ਜਿਹੜੇ ਵਿਅਕਤੀ ਸੀ ਕੁੱਟਮਾਰ ਕੀਤੀ ਆ, ਉਹਨਾਂ ਕੋਲੇ ਕੀ ਕੁਛ ਸੀਗੇ ਤੇ ਕਿਉਂ ਹਮਲਾ ਕੀਤਾ, ਕੌਣ ਸੀਗੇ?
ਉਹਨਾਂ ਕੋਲ ਬੈਟ ਸੀ, ਟੰਬੇ ਜੇ ਸੀ, I think ਡੰਡੇ ਸੀਗੇ, ਮੈਨੂੰ ਲੱਗਦਾ ਲੋਹੇ ਦੇ ਸੀਗੇ, ਤਾਂ ਹੀ ਉਹ ਸ਼ੀਸ਼ਾ ਈਜ਼ੀਲੀ ਟੁੱਟ ਗਏ ਸਾਰੇ, ਠੀਕ ਹੈ।
ਬੈਟ ਕੋਈ ਤਿੱਖੀ ਚੀਜ਼ ਵੀ ਸੀ।
ਫਿਰ ਉਹਨਾਂ ਨੇ ਸਾਨੂੰ ਬਾਹਰ ਕੱਢਿਆ, ਠੀਕ ਹੈ। ਆਹ ਤੁਸੀਂ ਦੇਖ ਸਕਦੇ ਹੋ, ਮੇਰੇ ਚੈਨ ਪਾਈ ਸੀਗੀ, ਚੈਨ ਵੀ ਕਿਸੇ ਨੇ ਆ ਦੇਖੋ ਖਿੱਚੀ ਹੈ, ਅਗਰ ਤੁਸੀਂ ਦੇਖ ਸਕਦੇ ਹੋ ਤਾਂ ਚੈਨ ਖਿੱਚੀ, ਬਹੁਤ ਜ਼ਿਆਦਾ ਕੁੱਟਿਆ।
ਹੂੰ ਹੂੰ ਹੂੰ
ਮੇਰੀ ਵਾਈਫ ਨੇ ਉਹਨਾਂ ਦੇ ਪੈਰ ਤੱਕ ਫੜੇ ਗਏ। ਅਗਰ ਤੁਹਾਡੇ ਕੋਲ ਵੀਡੀਓ ਪਹੁੰਚੂਗੀ ਤਾਂ ਤੁਸੀਂ ਉਹਦੇ 'ਚ ਦੇਖ ਸਕਦੇ ਹੋ। ਇਹਨੂੰ ਵੀ ਮਾਰਿਆ, ਤੁਸੀਂ ਇਹਦੇ ਦੇਖ ਸਕਦੇ ਹੋ ਕਿੰਨਾ ਕਿੰਨਾ ਉਹਦੇ ਨਾਲ, ਠੀਕ ਹੈ।
ਮੰਗ ਕੀ ਕਰਦੇ ਹੋ, ਮੰਗ ਕੀ ਕਰਦੇ ਹੈਗੇ ਜਿਹੜਾ ਇਹ ਗੁੰਡਾਗਰਦੀ, ਸਰੇਆਮ ਗੁੰਡਾਗਰਦੀ ਪੰਜਾਬ ਦੇ ਵਿੱਚ ਹੋਈ ਹੈ, ਤੁਹਾਡੇ ਨਾਲ ਹੋਇਆ ਹੈਗਾ, ਤੁਸੀਂ ਜਾ ਰਹੇ ਸ਼ਾਂਤ,
ਫਿਰ ਹਰ ਚੀਜ਼ ਲਈ ਧਰਨਾ ਲਗਾਉਣਗੇ ਇਹਦਾ। ਅਗਰ ਬਿਜਲੀ ਦੀ ਪ੍ਰੋਬਲਮ ਹੈ ਤਾਂ ਇਹ ਬਿਜਲੀ ਮਹਿਕਮੇ ਨਾਲ ਕਰਨ ਨਾ, ਤੇ ਆਉਂਦੇ ਜਾਂਦੇ ਲੋਕਾਂ ਨੂੰ ਕਿਉਂ ਖਰਾਬ ਕਰ ਰਹੇ ਹੈਗੇ?
ਮੰਗ ਕੀ ਕਰਦੇ ਹੋ, ਮੰਗ ਕੀ ਕਰਦੇ ਹੋ?
ਮੰਗ ਮੈਂ ਕਰਦਾ ਕਿ ਜਿਹੜੇ ਦੋਸ਼ੀ ਆ ਉਹਨਾਂ ਨੂੰ ਜੇਲ੍ਹ ਕੀਤੀ ਜਾਵੇ, ਠੀਕ ਹੈ, ਤਾਂ ਕਿ ਮੇਰੇ ਵਾਂਗੂ ਕੋਈ ਹੋਰ ਵੀ ਬੰਦੇ ਨੂੰ ਇੱਦਾਂ ਦਾ ਚੀਜ਼ ਦਾ ਸਾਹਮਣਾ ਨਾ ਕਰਨਾ ਪਵੇ।
ਸਾਡੀ ਭਰਪਾਈ ਕੀਤੀ ਜਾਵੇ ਨੁਕਸਾਨ ਦੀ।
ਸੋ ਦੇਖਿਆ ਪੰਜਾਬ ਦੇ ਅੰਦਰ ਜਿੱਥੇ ਕੋਈ ਵੀ ਸੁਰੱਖਿਅਤ ਨਹੀਂ ਨਜ਼ਰ ਆ ਰਿਹਾ, ਮਹਿਲਾਵਾਂ ਤੇ ਲਗਾਤਾਰ ਗੁੰਡਾਗਰਦੀ ਕੀਤੀ ਜਾ ਰਹੀ ਹੈਗੀ ਆ। ਗੱਲਬਾਤ ਕਰਾਂਗੇ, ਕੀ ਕਾਰਨ ਇਹ ਜਿਹੜੇ ਤੁਹਾਡੇ ਨਾਲ ਜਿਹੜੀ ਕਿ ਅੱਜ ਬਦਸਲੂਕੀ ਕੀਤੀ ਗਈ ਹੈਗੀ ਆ?
ਅਸੀਂ ਮਤਲਬ ਚਲੋ ਠੀਕ ਆ, ਅਸੀਂ ਰੋਡ ਤਾਂ ਕ੍ਰਾਸ ਕਰਨਾ ਹੀ ਸੀ ਜੋ ਸਾਨੂੰ ਪ੍ਰੋਬਲਮ ਸੀ, ਠੀਕ ਹੈ, ਅਸੀਂ ਜਾਣਾ ਹੀ ਸੀ ਜਿੱਥੇ ਜਾਣਾ ਸੀਗਾ, ਠੀਕ ਹੈ। ਅਸੀਂ ਰਿਕੁਐਸਟ ਵੀ ਕੀਤੀ, ਮੈਂ ਹੱਥ ਵੀ ਜੋੜੇ ਵੀ ਸਾਨੂੰ ਲੰਘਣ ਦਿਓ। ਜਦੋਂ ਉਹ ਪਹਿਲਾਂ ਵਾਲੀ ਗੱਡੀ ਨੂੰ ਲੰਘਣ ਦੇ ਸਕਦੇ ਤਾਂ ਸਾਨੂੰ ਕਿਉਂ ਨਹੀਂ ਲੰਘਣ ਦੇ ਸਕਦੇ ਸੀ? ਅਸੀਂ ਜਦੋਂ ਕ੍ਰਾਸ ਕਰਨ ਲੱਗੇ, ਨਾਲ ਦੀ ਨਾਲ ਠੋਕਿਆ ਤੇ ਠੀਕ ਹੈ, ਗੱਡੀ ਦੇ ਵਿੱਚ ਸਾਨੂੰ ਦੋਨਾਂ ਨੂੰ ਬਾਹਰ ਕੱਢਿਆ, ਕੁੱਟਮਾਰ ਕੀਤੀ, ਮੇਰੇ ਨਾਲ ਵੀ ਕੀਤੀ।
ਅਗਰ
ਜਦੋਂ ਕਿ ਠੀਕ ਹੈ ਉਹਨਾਂ ਨੂੰ ਇਹ ਪਤਾ ਸੀਗਾ ਕਿ ਮੈਂ ਇੱਕ ਲੇਡੀ ਹਾਂ ਤੇ ਮੈਨੂੰ ਤਾਂ ਛੱਡ ਸਕਦੇ ਸੀ ਨਾ ਉਹ। ਮੇਰੇ ਨਾਲ ਵੀ ਕੁੱਟਮਾਰ ਕੀਤੀ, ਅਸੀਂ ਪੈਰੀ ਹੱਥ ਤੱਕ ਲਾਏ, ਸਾਡਾ ਨੁਕਸਾਨ ਕੀਤਾ, ਸਾਡੀ ਸਾਰੀ ਗੱਡੀ ਉਹਨਾਂ ਨੇ ਉਹ ਕਰਤੀ ਸਾਡਾ, ਠੀਕ ਹੈ, ਗੋਲਡ ਲੈ ਗਏ, ਗੱਡੀ ਚੋਂ ਪੈਸੇ ਵੀ ਕੱਢ ਕੇ ਲੈ ਗਏ 20,000 ਰੁਪਈਆ।
20,000 ਰੁਪਏ ਕੈਸ਼ ਮੂਹਰੇ ਪਿਆ ਸੀਗਾ, ਠੀਕ ਹੈ।
ਉਹਨਾਂ ਨੂੰ ਭਰਪਾਈ ਕਰਨੀ ਹੀ ਪੈਣੀ ਆ, ਠੀਕ ਹੈ।
ਤੇ ਦੂਸਰੀ ਗੱਲ, ਜੇ ਟਰੱਕ ਡਰਾਈਵਰ ਨਾ ਹੁੰਦੇ ਇੱਥੇ,
ਜਿਹੜਾ ਤੁਹਾਡੇ ਤੇ ਹਮਲਾ ਹੋਏਗਾ, ਕਿਵੇਂ ਦੇ ਪੰਜਾਬ ਦੇ ਅੰਦਰ ਔਰਤਾਂ ਸੁਰੱਖਿਅਤ ਨਹੀਂ ਹੈਗੀਆਂ?
ਨਹੀਂ ਹੈਗੀਆਂ ਜੀ ਸੁਰੱਖਿਅਤ, ਬਿਲਕੁਲ ਵੀ ਨਹੀਂ ਹੈਗੀਆਂ।
ਕੀ ਮੰਗ ਕੀ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਜੀ। ਅਸੀਂ ਕਿੱਥੋਂ ਲੰਘ ਸਕਦੇ ਹਾਂ ਦੱਸੋ ਇਕੱਲੇ?
ਜਿਹੜੇ
ਮੈਂ ਆਪਦੇ ਹਸਬੈਂਡ ਨਾਲ ਹੀ ਸੀ, ਮੈਨੂੰ ਉਦੋਂ ਵੀ ਨਹੀਂ ਲੰਘਣ ਦਿੱਤਾ ਇਹਨਾਂ ਨੇ, ਤਾਂ ਅਸੀਂ ਇਕੱਲੇ ਤਾਂ ਬਿਲਕੁਲ ਵੀ ਸਫ਼ਰ ਨਹੀਂ ਕਰ ਸਕਦੇ ਕਿਤੇ ਵੀ।
ਕੋਈ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਕਿ ਨਹੀਂ ਪਹੁੰਚਿਆ?
ਹਾਂਜੀ, 1.5 ਘੰਟੇ ਬਾਅਦ।
ਉਦੋਂ ਤਾਂ ਨਹੀਂ ਸੀ ਜੀ ਕੋਈ, ਉਦੋਂ ਬਾਅਦ ਚ ਆਏ ਆ।
ਤੇ ਕੋਈ ਤੁਹਾਡੇ ਖਿੱਚ ਧੂਹ ਤੋਂ ਬਗੈਰ ਕੋਈ ਕੱਪੜੇ ਪਾੜਨ ਤੱਕ ਵੀ?
ਹਾਂਜੀ ਬਿਲਕੁਲ, ਮੇਰੇ ਕੱਪੜੇ ਪਾੜੇ ਗਏ, ਦੇਖ ਲਓ ਮੇਰੀ ਬਾਂਹ ਦੇਖ ਲਓ ਤੁਸੀਂ।
ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਬਰਨਾਲਾ ਬਠਿੰਡਾ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਹੈਗੀਆਂ, ਜਿੱਥੇ ਪੰਜਾਬ ਅੰਦਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕਿਹਾ ਜਾ ਰਿਹਾ ਸੀਗਾ ਸੁਰੱਖਿਅਤ ਵਾਅਦੇ ਵੱਡੇ ਐਲਾਨ ਕੀਤੇ ਗਏ ਹੈਗੇ ਆ, ਪਰ ਲਗਾਤਾਰ ਜਿਹੜਾ ਹੈਗਾ ਔਰਤਾਂ ਤੇ ਬਦਸਲੂਕੀ ਕੀਤੀ ਜਾ ਰਹੀ ਹੈਗੀ ਆ। ਇੱਕ ਹਮਲਾ ਹੋਇਆ ਹੈਗਾ, ਹੁਣ ਦੇਖਾਂਗੇ ਪੁਲਿਸ ਪ੍ਰੋਟੈਕਸ਼ਨ ਜਿਹੜੀ ਹੈਗੀ ਆ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾਵੇਗੀ, ਇਹੋ ਜਿਹੇ ਦੋਸ਼ੀਆਂ ਖਿਲਾਫ ਕਾਰਵਾਈ ਹੋਵੇਗੀ ਨਹੀਂ ਹੋਵੇਗੀ। ਤੁਸੀਂ ਤਸਵੀਰਾਂ ਦੇਖ ਸਕਦੇ ਹੈਗੇ ਆ।
ਸਰ, ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਅਗਰ ਜਿਹੜੇ ਆ ਟਰੱਕ ਡਰਾਈਵਰ ਹੈ, ਅਗਰ ਇਹ ਮੈਨੂੰ ਨਾ ਛਡਾਉਂਦੇ ਇੱਥੋਂ, ਤਾਂ ਸ਼ਾਇਦ ਸਾਡੀ ਜਾਨ ਵੀ ਜਾ ਸਕਦੀ ਸੀ।
ਸਾਨੂੰ ਮਾਰ ਦਿੰਦੇ ਜੀ ਦੋਨਾਂ ਨੂੰ, ਬਿਲਕੁਲ ਮਾਰ ਦਿੰਦੇ।
ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਕੁੱਟ ਰਹੇ ਸੀਗੇ, ਤਾਂ ਮੇਬੀ ਸਾਡੀ ਜਾਨ ਇੱਥੇ ਇਹ ਬਿਆਨ ਦੇਣ ਦੇ ਲਾਇਕ ਵੀ ਨਾ ਮੈਂ ਹੁੰਦਾ।
ਸੋ ਗੱਲਬਾਤ ਵੀ ਕਰਾਂਗੇ, ਪੁਲਿਸ ਨਾਲ ਵੀ ਗੱਲਬਾਤ ਕਰਾਂਗੇ। ਪੁਲਿਸ 1.5 ਘੰਟੇ ਬਾਅਦ ਪਹੁੰਚੀ ਹੈਗੀ ਆ, ਕਿਹਾ ਗਿਆ ਹੈਗਾ ਕਾਫੀ ਸਮੇਂ ਤੋਂ ਬਾਅਦ ਪਹੁੰਚੀ ਹੈਗੀ ਹੈ। ਜੇਕਰ ਟਰੱਕ ਡਰਾਈਵਰ ਨਾ ਹੁੰਦੇ ਤਾਂ ਕਿਸੇ ਤਰ੍ਹਾਂ ਦੀ ਵੱਡੀ ਵਾਰਦਾਤ ਹੋ ਸਕਦੀ ਸੀ, ਵੱਡੀ ਨਲਾਇਕੀ ਵੀ ਹੈਗੀ ਆ। ਪਰ ਲਗਾਤਾਰ ਜਿਹੜੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹੈਗੇ, ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੈਗੇ ਹੋ ਇੱਕ ਅਲੱਗ ਰੂਪ ਧਾਰਨ ਕਰ ਰਹੇ ਹੈਗੇ ਆ। ਗੱਲਬਾਤ ਕਰਾਂਗੇ। ਤੁਸੀਂ ਪਹੁੰਚੇ ਹੈਗੇ ਹੋ ਸਰ, ਕੀ ਕਹਿਣਾ ਚਾਹੁੰਦੇ ਹੈਗੇ ਆ? ਤੁਸੀਂ ਮੌਕੇ ਤੇ ਪਹੁੰਚੇ ਹੈਗੇ ਹੋ।
ਮੌਕੇ ਤੇ ਪਹੁੰਚੇ ਹੈਗੇ ਆ ਜੀ ਅਸੀਂ। ਲੜਕੀ ਆ ਜਿਹੜੀ ਹੈਗੀ ਆ ਤੇ ਇਹਨਾਂ ਦੇ ਬਿਆਨ ਕਲਮਬੰਦ ਕੀਤੇ ਨੇ, ਉਹਦੇ ਮੁਤਾਬਕ ਬਣਦੀ ਕਾਰਵਾਈ ਕਰ ਰਹੇ ਹਾਂ ਜੀ ਅਸੀਂ।
ਇਹ ਕਿਹੜੇ ਬੰਦੇ ਸੀ, ਕੋਈ ਪਤਾ ਲੱਗਿਆ ਉਹਨਾਂ ਦਾ ਕਿ ਨਾ ਜੀ?
ਨਹੀਂ, ਜਿਹੜਾ ਹੈਗਾ ਸੀਗਾ ਧਰਨਾਕਾਰੀ ਸੀਗੇ, ਨਾਮਲੂਮ ਬੰਦਿਆਂ ਦੇ ਖਿਲਾਫ ਜਿਹੜੀ ਕਾਰਵਾਈ ਕਰ ਰਹੇ ਹਾਂ।
ਸੋ ਪੁਲਿਸ ਨੇ ਵਿਸ਼ਵਾਸ ਦਿਵਾਇਆ ਕਿ ਜੋ ਵੀ ਹੈਗੇ ਆ ਸਾਹਮਣੇ ਹੈਗੇ ਆ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਇਨਸਾਫ ਦਿਵਾਇਆ ਜਾਵੇਗਾ। ਸੋ ਸਰਕਾਰਾਂ ਅਤੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈਗਾ ਜਿੱਥੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹੈਗਾ, ਉੱਥੇ ਪੁਲਿਸ ਫੋਰਸ ਨੂੰ ਤੈਨਾਤ ਕੀਤਾ ਜਾਵੇ, ਤਾਂ ਜੋ ਜਿਹੜੇ ਰਾਹਗੀਰ ਹੈਗੇ, ਸਾਡੀਆਂ ਭੈਣਾਵਾਂ ਮਾਤਾਵਾਂ ਹੈਗੀਆਂ, ਅੱਗੇ ਤੋਂ ਅਜਿਹੇ ਹਾਦਸਿਆਂ ਦੇ ਨਾਲ ਦੁੱਖ ਨਾ ਹੋ ਸਕੇ। Camera person Jatinder Dharminder Singh Dhaliwal, daily post Punjabi, Barnala.